ਦਾ ਨੌਜਵਾਨ ਭੈਣਾਂ, ਮਾਤਾਵਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਪਤਾ ਹੋਣਾ ਝੰਡੇ ਕਲੇ ਦਾ ਇਤਿਹਾਸ ਬਾਰੇ, ਪਰ ਜਿੰਨੀ ਕੁ ਜਾਣਕਾਰੀ ਸਾਨੂੰ ਪਤਾ ਲੱਗਿਆ ਇਤਿਹਾਸ ਬਾਰੇ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਿੰਡ
ਤੇ ਇਹ ਨਗਰ ਗੁਰੂ ਦਸਵੇਂ ਪਾਤਸ਼ਾਹ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਇਤਿਹਾਸਕ ਨਗਰ ਹੈ। ਤੇ ਗੁਰੂ ਦਸਵੇਂ ਪਾਤਸ਼ਾਹ ਜੀ ਮਹਾਰਾਜ ਜਦੋਂ ਖਿਦਰਾਣੇ ਦੀ ਢਾਬ ਤੋਂ ਜੰਗ ਲੜਦੇ ਹੋਏ ਵਿਸਾਖ ਦੇ ਮਹੀਨੇ ਦੇ ਵਿੱਚ ਮੁਕਤਸਰ ਦੀ ਧਰਤੀ ਤੋਂ, ਉਦੋਂ ਬਾਅਦ ਤਲਵੰਡੀ ਸਾਬੋ ਕੇ ਆਏ ਨੇ। ਤਲਵੰਡੀ ਸਾਬੋ ਤੋਂ ਬਾਅਦ ਦੇ ਵਿੱਚ ਇੱਥੇ ਪੀਰ ਵਲਾਇਤ ਸ਼ਾਹ ਜੀ, ਜਿਵੇਂ ਜਥੇਦਾਰ ਜੀ ਦੱਸ ਰਹੇ ਸੀ, ਪੀਰ ਵਲਾਇਤ ਸ਼ਾਹ ਸਨ, ਉਹ ਸੇਵਾ ਕਰਦੇ ਸਨ ਕਿ ਇੱਥੇ ਮੇਰੇ ਮਾਹੀ ਨੇ ਆਉਣਾ ਹੈ, ਅੱਲਾਹ ਤਾਲਾ ਨੇ ਆਉਣਾ। ਉਹਨਾਂ ਨੂੰ ਉਹ ਅੱਲਾਹ ਤਾਲਾ ਹੀ ਮੰਨਦੇ ਸਨ, ਸ਼ਰਧਾ ਸੀ ਉਹਨਾਂ ਦੀ। ਤੇ ਉਹ ਰਸਤਾ ਸਾਫ਼ ਕਰਦੇ ਸਨ। ਲੋਕਾਂ ਦੇ ਪੁੱਛਣ ਅਨੁਸਾਰ ਉਹਨਾਂ ਨੇ ਦੱਸਿਆ ਕਿ ਇੱਥੇ ਗੁਰੂ ਸਾਹਿਬ ਜੀ ਆਉਣਗੇ। ਉਹਨਾਂ ਦੀ ਸ਼ਰਧਾ ਨੂੰ ਵੇਖਦਿਆਂ ਹੋਇਆਂ ਗੁਰੂ ਸਾਹਿਬ ਇਸ ਧਰਤੀ ਤੇ ਆਏ। ਇਸ ਨਗਰ ਦਾ ਜਿਹੜਾ ਪਾਣੀ ਸੀ ਉਹ ਪੀਣ ਯੋਗ ਨਹੀਂ ਸੀ ਉਸ ਸਮੇਂ। ਇਹ ਆ ਖੂਹ ਹੈ ਜਿਹੜਾ ਉਹ ਪੁਰਾਣਾ ਹੈ, ਉਸ ਸਮੇਂ ਦਾ ਖੜ੍ਹਾ ਹੈ। ਇਸ ਖੂਹ ਦਾ ਪਾਣੀ ਹੈ ਜਿਹੜਾ ਹੌਲੀ ਹੌਲੀ ਮਿੱਠਾ ਹੋਇਆ। ਤੇ ਪੀਰ ਵਲਾਇਤ ਸ਼ਾਹ ਜੀ, ਉਹਨਾਂ ਦੀ ਮਾਨਤਾ ਉਹ ਅੱਜ ਵੀ ਉੱਥੇ ਓਨੀ ਹੁੰਦੀ ਹੈ, ਉਹਨਾਂ ਦੇ ਬਰਾਬਰ ਹੁੰਦੀ ਹੈ। ਉਹਨਾਂ ਦੀ ਜਿਹੜੀ ਕਬਰ ਹੈ, ਸਥਾਨ ਹੈ, ਉਹ ਬਣਿਆ ਹੋਇਆ ਹੈ। ਤੇ ਵੀਰਵਾਰ ਦਾ ਦਿਨ ਹੈ ਜਿਹੜਾ ਸੰਗਤਾਂ ਇਹ ਸਾਰੇ ਇਲਾਕੇ ਦੀਆਂ, ਇੱਥੇ 40 ਪਿੰਡਾਂ ਨੂੰ ਜਿਹੜੀ ਇਹ ਮਾਨਤਾ ਪ੍ਰਾਪਤ ਹੈ। ਇਹ ਗੁਰਦੁਆਰਾ ਹੈ ਜਿਹੜਾ ਇਹਦੇ ਤੇ ਸ਼ਰਧਾ ਰੱਖਦੇ ਨੇ, ਸੰਗਤਾਂ ਆਉਂਦੀਆਂ ਨੇ।